ਸਾਰੀ ਸਮੂਚੀ ਸੀਨੀਅਰ ਲੀਡਰਸ਼ਿਪ ਅੰਦਰ ਕੋਰ ਕਮੇਟੀ ਮੈਂਬਰ ਵਰਕਿੰਗ ਕਮੇਟੀ ਮੈਂਬਰ ਪਹੁੰਚ ਚੁੱਕੇ ਨੇ ਅਸੀਂ ਯੂਥ ਅਕਾਲੀ ਦਲ ਦਾ ਸਾਰਾ ਸੀਨੀਅਰ ਜਿਹੜਾ ਢਾਂਚਾ ਜ਼ਿਲ੍ਹਾ ਪ੍ਰਧਾਨ ਕੋਰ ਕਮੇਟੀ ਮੈਂਬਰ ਸਾਰੇ ਅਸੀਂ ਅੰਦਰ ਜਾ ਕੇ ਆਏ ਆ ਤੇ ਅਸੀਂ ਆਪਣੀ ਕੋਰ ਕਮੇਟੀ ਅੱਗੇ ਤੇ ਵਰਕਿੰਗ ਕਮੇਟੀ ਅੱਗੇ ਯੂਥ ਵਿੰਗ ਦੀ ਮੰਗ ਰੱਖ ਕੇ ਆਏ ਕਿ ਜੇ ਇੱਕ ਤਰ੍ਹਾਂ ਦਾ ਅਸੀਂ ਅਸਤੀਫਾ ਦੇ ਕੇ ਆਏ ਹਾਂ ਅਸੀਂ ਮੈਂ ਯੂਥ ਵਿੰਗ ਦੇ ਪ੍ਰਧਾਨ ਦੇ ਤੌਰ ਤੇ ਕੋਰ ਕਮੇਟੀ ਮੈਂਬਰ ਜ਼ਿਲ੍ਹਾ ਪ੍ਰਧਾਨ ਸਾਰੇ ਆਪਣਾ ਅਸਤੀਫਾ ਦੇ ਆਏ ਨੇ ਕਿ ਜੇ ਤੁਸੀਂ ਸਰਦਾਰ ਸੁਖਬੀ ਸਿੰਘ ਬਾਲ ਦਾ ਅਸਤੀਫਾ ਮਨਜ਼ੂਰ ਕਰਦੇ ਹੋ ਤਾ ਸਾਨੂੰ ਮਜਬੂਰਨ ਤੌਰ ਤੇ ਇਹ ਅਸਤੀਫਾ ਸੀ ਦੇ ਚਲੇ ਅਸੀਂ ਦੇਆ ਹੈ ਅਸਤੀਫਾ ਅੰਦਰ ਅਸਤੀਫਾ ਅੰਦਰ ਦੇਆ ਹੈ ਕਿ ਸਾਡਾ ਅਸਤੀਫਾ ਫਿਰ ਮਨਜ਼ੂਰ ਸਮਝਿਆ ਜਾਵੇ ਜਰੋਹਮਣੀ ਅਕਲੀ ਦਲ ਜੈਕਾਰ ਮਾਨਵੀ ਉਹਨਾਂ ਕਹਿਆ ਕਿ ਮੈਂ ਤਾਂ ਪਾਰਟੀ ਛੱਡ ਰਿਹਾ ਜਿੱਕਰ ਸਵੀਰ ਸਿੰਘ ਦਾ ਅਸਤੀਫਾ ਮਨਜ਼ੂਰ ਹੁੰਦਾ ਤਾਂ ਮੈਂ ਕਹਿਆ ਵੀ ਬਹੁਤ ਬੰਦੇ ਨੇ ਦੇਖੋ ਮੈਂ ਉਹੀ ਗੱਲ ਕਹਿਣਾ ਕਿ ਸਾਰਿਆਂ ਨੇ ਇੱਥੇ ਅਸਤੀਫਿਆਂ ਦੇ ਝੜੀ ਲੱਗ ਜਾਨੀਆਂ ਹੈ ਖਲਾਰਾ ਬਹੁਤ ਵੱਡਾ ਪੈਣਾ ਆਪਾਂ ਵਿਰੋਧੀਆਂ ਦੀ ਚਾਲ ਵਿੱਚ ਕਿਉਂ ਫਸ ਰਹੇ ਆ ਜਿਹੜਾ ਬੰਦਾ ਅਜ ਮੋਦੀ ਅਮਿਤ ਸ਼ਾਹ ਦੇ ਅੱਗੇ ਡਰਦਾ ਨਹੀਂ ਉਹ ਪੰਜਾਬੀ ਹੋ ਮੇਰੀ ਪੰਜਾਬੀਆਂ ਨੂੰ ਮਹਿਣਾ ਵੀ ਆ ਕਿ ਆਪਾਂ ਕਿਉਂ ਉਹ ਬੰਦੇ ਦੇ ਨਾਲ ਨਹੀਂ ਖੜਦੇ ਜਿਹੜਾ ਬੰਦਾ ਅੱਜ ਦਿੱਲੀ ਦੇ ਸਾਹਮਣੇ ਅੱਖਾਂ ਨਹੀਂ ਖੜਾ ਸਮਝੌਤਾ ਸਾਡਾ ਰਿਹਾ ਬੀਜੇਪੀ ਨਾਲ ਪਰ ਸਮਝੌਤੇ ਸ਼ਰਤਾਂ ਦੇ ਮੁੱਦੇ ਦੇ ਆਧਾਰ ਤੇ ਹੁੰਦੇ ਨੇ ਲੰਬੇ ਨਹੀਂ ਪਏ ਕਦੇ ਕਾਲੀ ਕਦੇ ਕਦੇ ਦਿੱਲੀ ਅੱਗੇ ਲੰਬੇ ਨਹੀਂ ਪਏ ਨਾ ਕਾਂਗਰਸ ਅੱਗੇ ਪਏ ਨਾ ਬੀਜੇਪੀ ਅੱਗੇ ਪਏ ਨਾ ਲੰਬੇ ਪਏ ਸੀ ਨਾ ਲੰਬੇ ਪਏ ਆ ਤੇ ਨਾਲ ਲੰਬੇ ਪਾਵਾਂਗੇ ਇਹ ਸਾਨੂੰ ਕਹਿੰਦੇ ਨੇ ਵੱਖਵਾਦੀ ਅੱਤਵਾਦੀ ਜੇ ਹੱਕਾਂ ਦੀ ਗੱਲ ਕਰਨੀ ਆਪਣੇ ਅਣਖ ਤੇ ਗਰੈਰ ਦੀ ਗੱਲ ਕਰਨੀ ਪੰਜਾਬ ਦੀ ਗੱਲ ਕਰਨੀ ਪੰਥ ਦੀ ਗੱਲ ਕਰਨੀ ਸੰਸਥਾਵਾਂ ਤੇ ਹੋ ਰਹੇ ਹਮਲੇ ਦੇ ਦੇ ਖਿਲਾਫ ਗੱਲ ਕਰਨੀ ਜੇ ਅਤਵਾਦੀ ਬਕਵਾਦੀ ਹੈ ਤਾਂ ਹਰੇਕ ਅਕਾਲੀ ਅਤਵਾਦੀ ਹੈਗੇ ਬਕਵਾਦੀ ਫਿਰ ਸਾਨੂੰ ਕੋਈ ਡਰ ਨਹੀਂ ਇਹਨਾਂ ਦਾ ਬਥੇਰੇ ਧਮਕੀਆਂ ਦਿੰਦੇ ਨੇ ਸਰਦਾਰ ਸੁਖਵੀਰ ਸਿੰਘ ਬਾਦਲ ਥੱਪੜਾ ਦਿੰਦੇ ਨੇ ਕਿ ਪ੍ਰਵਾਹ ਨਾ ਕਰੋ ਡਟ ਕੇ ਖੜੋ ਪੰਜਾਬ ਲਈ ਪੰਥ ਲਈ ਪੰਜਾਬ ਦੇ ਹੱਕਾਂ ਲਈ ਅਸੀਂ ਲੰਬੇ ਨਹੀਂ ਪਏ ਕਦੇ ਭਾਜੀਪੀ ਦੇ ਅੱਗੇ ਸਮਝੌਤਾ ਬੇਸ਼ੱਕ ਰਿਹਾ ਸੋ ਅੱਜ ਨਾਗਪੁਰ ਅਕਾਲੀ ਦਲ ਦੇ ਪ੍ਰੈਸ਼ਰ ਰੇਟ ਲਾ ਲੋ ਯਾ ਪ੍ਰਧਾਨ ਜੀ ਦੀ ਭਾਵਨਾ ਲਾ ਲਓ ਜੋ ਮਰਜ਼ੀ ਲਾ ਲਓ ਉਹਨਾਂ ਨੇ ਅਸਤੀਫਾ ਦਿੱਤਾ ਅਸੀਂ ਬੇਨਤੀ ਕਰਦੇ ਹਾਂ ਕਿ ਅਸਤੀਫਾ ਵਾਪਸ ਲਓ ਯਾ ਇਹ ਮਨਜ਼ੂਰ ਕਰਨ ਨਹੀਂ ਅਸੀਂ ਇੱਥੇ ਧਰਨਾ ਲਾਵਾਂਗੇ ਅੱਜ ਸਾਰੇ ਇਤਿਬਾਰ